ਤਾਂ ਪੰਜਾਬ ਦੇ ਵਿੱਚ ਆਏ ਦਿਨ ਲਗਾਤਾਰ ਕਤਲ ਕਰਨ ਦੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕੈਬਨਿਟ ਮੰਤਰੀ ਦੀ ਕੋਠੀ ਤੋਂ ਤਕਰੀਬਨ ਦੋ ਸੌ ਮੀਟਰ ਦੀ ਦੂਰੀ ਤੇ ਮਹਿਲਾ ਦੀ ਲਾਸ਼ ਮਿਲਦੀ ਹੈ। ਤਾਂ ਬਿਲਕੁਲ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੰਨਾ ਭਾਰੀ ਇਕੱਠ, ਇੰਨਾ ਲੋਕਾਂ ਦਾ ਸ਼ੋਰ ਸ਼ਰਾਬਾ ਅ, ਉਦੋਂ ਇਕੱਠਾ ਹੁੰਦਾ ਹੈ ਜਦੋਂ ਕੈਬਨਿਟ ਮੰਤਰੀ ਦੀ ਕੋਠੀ ਤੋਂ ਤਕਰੀਬਨ ਦੋ ਸੌ ਮੀਟਰ ਦੀ ਦੂਰੀ ਤੇ ਮਹਿਲਾ ਦੀ ਜਿਹੜੀ ਉਹ ਲਾਸ਼ ਬਰਾਮਦ ਹੁੰਦੀ ਹੈ। ਤਾਂ ਬਿਲਕੁਲ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਵਿਖੇ ਮਿਲੀ ਮਹਿਲਾ ਦੀ ਲਾਸ਼ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਾਂ ਦੱਸ ਦਈਏ ਕਿ ਲਾਸ਼ ਹੈ ਜਿਹੜੀ, ਪਹਿਲਾਂ ਉਸ ਦਾ ਕਤਲ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਸ ਨੂੰ ਬੋਰੀ ਦੇ ਵਿੱਚ ਲਪੇਟ ਕੇ ਅ, ਸਿੱਟਿਆ ਜਾਂਦਾ ਹੈ। ਫਿਲਹਾਲ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਉਹ ਮਹਿਲਾ ਕੌਣ ਹੈ, ਇਹ ਲੁੱਟ ਖੋਹ ਦੀ ਮਨਸ਼ਾ ਦੇ ਨਾਲ ਉਸ ਦਾ ਕਤਲ ਹੋਇਆ ਜਾਂ ਫਿਰ ਅ, ਕੋਈ ਹੋਰ ਕਾਰਨ ਸੀ। ਅ, ਤਾਂ ਇਹ ਕਿਸੇ ਵੀ ਹਜੇ ਕਾਰਨਾਂ ਦੀ ਅਧਿਕਾਰਿਕ ਤੌਰ ਤੇ ਕੋਈ ਪੁਸ਼ਟੀ ਨਹੀਂ ਕਰ ਸਕਿਆ। ਤਾਂ ਦੱਸ ਦਈਏ ਕਿ ਮਹਿਲਾ ਦੀ ਲਾਸ਼ ਹੈ ਜਿਹੜੀ ਉਹ ਰਾਹਗੀਰਾਂ ਨੇ ਅ, ਦੇਖੀ ਸੀ ਔਰ ਲਾਸ਼ ਸਿੱਟਣ ਵਾਲੇ ਦੀ ਵੀਡੀਓ ਵੀ ਬਣਾਈ ਹੈ। ਤਾਂ ਬਿਲਕੁਲ ਪੁਲਿਸ ਮੁਲਾਜ਼ਮ ਦੇ ਮੂੰਹੋਂ ਸੁਣ ਲੈਂਦੇ ਆ ਕਿ ਮੌਕੇ ਤੇ ਹਾਲਾਤ ਬਣੇ ਨੇ।
ਮੈਂ ਧਰਨਾ ਡਿਊਟੀ ਗਿਆ ਸੀਗਾ ਬੱਸ ਸਟੈਂਡ, ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਇੱਥੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੋਂ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦੀ ਸਾਡੇ ਕੋਲ ਵੀਡੀਓ ਵੀ ਆਈ ਆ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਇੱਥੇ ਸਿੱਟ ਕੇ ਜਾ ਰਹੇ, ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਆ। ਉਹਦਾ ਨੰਬਰ ਤੋਂ ਅਸੀਂ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ।
ਕੋਈ ਆਇਡੈਂਟੀਫਾਈ ਹੋਈ ਕੌਣ ਲੇਡੀ ਆ?
ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ ਹੈਗਾ।
ਲੇਡੀ ਮੈਰਿਡ ਲੱਗ
ਹਾਂਜੀ, ਟਾਈਮ ਤੋਂ ਬਾਅਦ ਜਸਟ ਪੰਜ ਮਿੰਟ ਪਹਿਲਾਂ ਮੈਨੂੰ ਕਾਲ ਆ ਗਈ, ਦਸ ਵੱਧ ਤੋਂ ਵੱਧ ਦਸ ਮਿੰਟ ਪਹਿਲਾਂ ਕਾਲ ਆਈ ਆ। ਠੀਕ ਹੈ, ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਆ ਗਿਆ, ਮੋਟਰਸਾਈਕਲ ਵੀ ਫੜ ਲਿਆ, ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੱਤਾ ਜਾਊਗਾ। ਠੀਕ ਹੈ,
ਲੇਡੀ ਮੈਰਿਡ ਆ ਕਿ ਅਨਮੈਰਿਡ ਆ? ਦੇਖੇ
ਨਹੀਂ, ਹਜੇ ਬੋਰੇ ਦੇ ਵਿੱਚ ਹੀ ਅਸੀਂ ਖੋਲ੍ਹ ਕੇ ਦੇਖੇ ਹੈਗੇ, ਬੋਰੇ ਦੇ ਵਿੱਚ ਹੀ ਆ, ਥੋੜ੍ਹਾ ਜਿੱਦਾਂ ਪੈਰ ਪੂਰਾ ਕੱਪੜੇ ਤੋਂ ਦੇਖਿਆ ਹੈਗਾ।
ਇੱਕ ਨੌਜਵਾਨ ਕਿੱਥੇ ਕੁ ਮੋਟਰਸਾਈਕਲ ਜਿਹੜਾ ਛੱਡ ਕੇ ਚਲੇ ਗਏ?
ਹਾਂਜੀ,
ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਉਹ ਕਿੱਥੋਂ ਬਰਾਮਦ ਹੋਇਆ?
ਇੱਥੇ ਵੀ ਜਦੋਂ ਪਬਲਿਕ ਨੇ ਦੇਖਿਆ ਨਾ ਬੋਰਾ ਸੜਦੇ, ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈਗਾ ਕੀ ਹੈਗਾ, ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਉਂਬਾਂ ਦਾ ਹੈਗਾ, ਛਿੱਲਾ ਛੁੱਲਾ ਵਗੈਰਾ ਹੈਗਾ ਆ। ਉਹ ਜਦੋਂ ਉਹਨੂੰ ਡਰ ਪੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ, ਉਹ ਮੋਟਰਸਾਈਕਲ ਛੱਡ ਕੇ ਦੌੜ ਗਏ।
ਦੋ ਜਣੇ ਮੋਟਰਸਾਈਕਲ ਤੇ ਆਇਆ, ਇੱਕ ਦੇ ਸਿਕਿਉਰਿਟੀ ਵਾਲੀ ਵਰਦੀ ਪਾਈ ਹੋਈ ਆ, ਉਹ ਬੁੜਾ ਹੈਗਾ ਵਾ ਪੰਜਾਹ ਪਚਵੰਜਾ ਸਾਲ ਦੀ ਨੇੜੇ ਤੇ ਉਮਰ ਆ ਉਹਦੀ।
ਅੱਛਾ ਜੀ।
ਇੱਕ ਦੂਸਰਾ ਮੁੰਡਾ ਵਾ, ਉਹਦੀ ਹੈਗੀ ਵੀਹ ਬਾਈ ਤੀਹ ਕੁ ਦੇ ਨੇੜੇ ਤੇ ਉਮਰ ਆ ਉਹਦੀ।
ਕਹਿੰਦੇ ਮੋਟਰਸਾਈਕਲ ਇੱਥੇ ਰਹਿ ਗਏ ਸੀ ਉਹਨਾਂ ਦਾ ਜੀ।
ਮੋਟਰਸਾਈਕਲ ਉਹਨੇ ਉੱਥੋਂ ਇੱਥੋਂ ਅ, ਸਿੱਟ ਕੇ ਪਹਿਲਾਂ ਭੱਜ ਗਿਆ ਬੋਰੀ ਉਹ, ਫਿਰ ਦੁਬਾਰਾ ਅਸੀਂ ਫੇਰ ਘੇਰ ਲਿਆ ਉਹਨੂੰ, ਫਿਰ ਉਹਨੇ ਬੋਰੀ ਅ, ਚੱਕੀ, ਚੱਕ ਕੇ ਮੋਟਰਸਾਈਕਲ ਤੇ ਰੱਖੀ, ਰੱਖ ਕੇ ਫਿਰ ਉਹਨੇ ਲੈ ਕੇ ਚੱਲਿਆ, ਫਿਰ ਉਹਨੇ ਫੇਰ ਫੇਰ ਬੋਰੀ ਸਿੱਟਤੀ, ਬੋਰੀ ਸਿੱਟ ਕੇ ਫਿਰ ਅ, ਸਕੋ- ਮੋਟਰਸਾਈਕਲ ਛੱਡ ਗਿਆ, ਐ ਨੂੰ ਤਿਲਕ ਕੇ ਭੱਜ ਗਿਆ ਉਹ।
ਅੱਛਾ ਜੀ। ਇਹ
ਦੋਨੇ ਘਰ ਮੋ- ਮੋਨੇ ਮੁੰਡੇ ਸੀ, ਭੱਜ ਗਏ।
ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ, ਇੱਕ ਮੋਨਾ ਸੀਗਾ ਮੁੰਡਾ, ਉਹਦੀ ਵੀਡੀਓ ਹੈਗੀ ਹੈ ਸਾਡੇ ਕੋਲ।
ਹੈਗੀ ਆ ਵੀਡੀਓ?
ਹਾਂ, ਹੈਗੀ ਹੈਗੀ ਹੈ।
ਉਹਨਾਂ ਨੇ ਦੱਸਿਆ ਨਹੀਂ ਕਿ ਇਹ 'ਚ ਕੀ ਕੁਛ ਆ?
ਉਹ ਤਾਂ ਕਹਿੰਦਾ ਆਮ ਹੈ, ਇਸਮੇਂ ਆਮ ਹੈ, ਆਮ ਆਮ ਕਾ ਛਿਲਕਾ ਹੈ।
ਦੇਖਣ ਚ ਕਿਹੋ ਜਿਹੇ ਲੱਗਦੇ ਸੀਗੇ, ਪੰਜਾਬੀ ਸੀਗੇ ਕਿ ਪ੍ਰਵਾਸੀ?
ਹਾਂ, ਪ੍ਰਵਾਸੀ ਸੀ ਦੋਨੇ ਲੱਗਦੇ ਦੋ, ਇੱਕ।
ਪ੍ਰਵਾਸੀ ਸੀਗੇ।
ਇੱਕ ਤਾਂ ਪ੍ਰਵਾਸੀ ਪੱਕਾ ਹੀ ਸੀਗਾ, ਇੱਕ ਸੀਗਾ ਜਿਹੜਾ ਸਿਕਿਉਰਿਟੀ ਵਾਲਾ, ਮੈਨੂੰ ਪੰਜਾਬੀ ਲੱਗਦਾ ਸੀ।
ਨਸ਼ੇੜੀ ਦਾ?
ਨਹੀਂ, ਛੇੜੀ ਨਹੀਂ ਸੀਗੇ।